ਜਿਹੜਾ ਸਾਨੂੰ ਪੰਜਾਬ 'ਚ ਗੁਲਾਮ ਦਿਖਾਉਣ ਦੀ ਕੋਸ਼ਿਸ਼ ਕੀਤੀ, ਜਿਹੜੀ ਸੋਸ਼ਲ ਮੀਡੀਆ ਵੀਡੀਓ ਪਾ ਰਹੇ ਨੇ ਵੀ ਤੁਸੀਂ ਕੁੱਟ ਵੀ ਖਾਓ, ਅਸੀਂ ਤੁਹਾਡਾ ਕਤਲ ਵੀ ਕਰਾਂਗੇ, ਤੁਸੀਂ ਬੋਲੋਗੇ ਵੀ ਨਹੀਂ। ਅਸੀਂ ਡਰਨ ਵਾਲੇ ਨਹੀਂ ਆ, ਅਸੀਂ ਡਰਨ ਵਾਲੇ ਨਹੀਂ ਆ ਬਿਲਕੁਲ। ਪੰਜਾਬ ਦੇ ਹਿੰਦੂਆਂ ਨੇ ਗੋਲੀਆਂ ਵੀ ਸਹੀਆਂ, AK-47 ਦੀਆਂ ਵੀ, 94 ਦੀ ਸਿਫ ਦੀਆਂ ਵੀ ਗੋਲੀਆਂ ਸਹੀਆਂ। ਦੋਸ਼ੀ ਤੇ ਕਾਰਵਾਈ ਕਰਨ ਦੀ ਗੱਲ ਕੀਤੀ ਵੀ ਇਹਨੂੰ ਪ੍ਰੋਪਰ ਸਜ਼ਾ ਹੋਣੀ ਚਾਹੀਦੀ ਹੈ। ਇਸ ਕੇਸ ਦੇ ਵਿੱਚ ਜਿਹੜਾ ਦੋਸ਼ੀ ਹੈ, ਜਿਹੜੇ ਨਿਹੰਗ ਬਾਣੇ ਦੇ ਵਿੱਚ ਲੋਕਾਂ ਜਿਹੜੇ ਚੋਰ ਨੇ, ਜਿਹੜੇ ਨਿਹੰਗ ਬਾਣੇ ਚੋਰ ਨੇ, ਨਸ਼ੇੜੀਏ ਨੇ।
ਕਿਸੇ ਵੀ Shiv Sena ਆਗੂ ਜਾਂ ਹਿੰਦੂ ਆਗੂ ਨਾਲ ਕੋਈ ਇਸ ਤਰੀਕੇ ਦੀ ਘਟਨਾ ਹੁੰਦੀ ਹੈ, ਉਹਨੂੰ ਸ਼ੈਲਟਰ ਦੇਣ ਲਈ ਕਿਤੇ ਨਾ ਕਿਤੇ ਵਿਦੇਸ਼ਾਂ 'ਚੋਂ ਜਾਂ ਇੱਥੇ ਕੁਝ ਕੱਟੜਪੰਥੀ ਇਮੀਡੀਏਟਲੀ ਵੀਡੀਓਜ਼ ਪਾ ਕੇ, ਫੋਟੋਜ਼ ਪਾ ਕੇ ਉਹਨਾਂ ਨੂੰ ਸ਼ੈਲਟਰ ਦਿੰਦੇ ਆ। ਮੈਂ ਤਾਂ ਸਮਝਦਾ ਜਿਹਨੂੰ ਕੋਈ ਕਾਰੋਬਾਰ ਨਹੀਂ ਹੈ, ਜਿਹਦੇ ਘਰ ਦੀ ਰੋਟੀ ਨਹੀਂ ਚੱਲਦੀ, ਉਹ ਕਿਤੇ ਨਾ ਕਿਤੇ ਹਿੰਦੂ ਆਗੂ ਨੂੰ ਇਸ ਤਰੀਕੇ ਨਾਲ ਕਤਲੇਆਮ ਕਰਨ ਦਾ ਪ੍ਰਯਾਸ ਕਰਦਾ। ਉਹਨੂੰ ਪਤਾ ਬਾਅਦ 'ਚ ਮੇਰੀ ਤਨਖਾਹ ਵੀ ਪੱਕੀ ਲੱਗ ਜਾਣੀ ਹੈ, ਮੈਨੂੰ ਸਿੱਖ ਕੱਟੜਪੰਥੀ ਜਿਹੜੇ ਨੇ ਉਹ ਬਾਹਰੋਂ ਪੈਸਾ ਵੀ ਭੇਜਣਗੇ।
ਸੰਦੀਪ ਥਾਪਰ ਹੋਰਾਂ ਤੇ ਹਮਲੇ ਤੋਂ ਬਾਅਦ ਅੱਜ ਇੱਕ ਵਾਰ ਫਿਰ ਤਮਾਮ ਜਿਹੜੇ Shiv Sena ਆਗੂ ਨੇ ਲੁਧਿਆਣਾ ਦੇ ਸੀਪੀ ਦਫ਼ਤਰ ਪਹੁੰਚੇ ਨੇ ਕਮਿਸ਼ਨਰ ਆਫ ਪੁਲਿਸ ਕੁਲਦੀਪ ਚਹਿਲ ਹੋਰਾਂ ਨੂੰ ਮਿਲਣ ਦੇ ਲਈ। ਸੋ ਇੱਕ ਮੀਟਿੰਗ ਜਿਹੜੀ ਅੰਦਰ ਕੀਤੀ ਗਈ, ਆਪਣੀਆਂ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਉਹ ਸਾਰੀਆਂ ਪ੍ਰਸ਼ਾਸਨ ਨੂੰ ਦੱਸੀਆਂ ਗਈਆਂ। ਸੋ ਗੱਲਬਾਤ ਕਰਾਂਗੇ, ਸਾਡੇ ਨਾਲ ਕੁਝ ਆਗੂ ਮੌਜੂਦ ਨੇ, ਰਾਜੀਵ ਟੰਡਨ ਸਾਡੇ ਨਾਲ ਮੌਜੂਦ ਨੇ। ਟੰਡਨ ਜੀ, ਅੱਜ ਸੀਪੀ ਸਾਹਿਬ ਨਾਲ ਮੀਟਿੰਗ ਕੀਤੀ ਹੈ, ਕੀ ਉਹਨਾਂ ਨੇ ਆਸ਼ਵਾਸਨ ਦਿੱਤਾ? ਅੱਜ ਉਹਨਾਂ ਨੇ ਕੀ ਵਿਸ਼ਵਾਸ ਜਤਾਇਆ, ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਬਿਲਕੁਲ ਹਿੰਦੂ ਸੰਗਠਨ ਇਸ ਲਈ ਗਏ ਨੇ ਵੀ ਜਿਹੜਾ ਸਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ, ਜਿਹੜਾ ਸਾਨੂੰ ਪੰਜਾਬ 'ਚ ਗੁਲਾਮ ਦਿਖਾਉਣ ਦੀ ਕੋਸ਼ਿਸ਼ ਕੀਤੀ, ਜਿਹੜੀ ਸੋਸ਼ਲ ਮੀਡੀਆ ਵੀਡੀਓ ਪਾ ਰਹੇ ਨੇ ਵੀ ਤੁਸੀਂ ਕੁੱਟ ਵੀ ਖਾਓ, ਅਸੀਂ ਤੁਹਾਡਾ ਕਤਲ ਵੀ ਕਰਾਂਗੇ, ਤੁਸੀਂ ਬੋਲੋਗੇ ਵੀ ਨਹੀਂ। ਸਾਨੂੰ ਜਿਹੜਾ ਡੀਮੋਰਲਾਈਜ਼ ਕੋਸ਼ਿਸ਼ ਕਰਨ ਦੀ, ਅਸੀਂ ਉਹਦੀ ਗੱਲ ਕਰਨ ਗਏ ਸੀ। ਅਸੀਂ ਡਰਨ ਵਾਲੇ ਨਹੀਂ ਆ, ਅਸੀਂ ਡਰਨ ਵਾਲੇ ਨਹੀਂ ਆ ਬਿਲਕੁਲ। ਪੰਜਾਬ ਦੇ ਹਿੰਦੂਆਂ ਨੇ ਗੋਲੀਆਂ ਵੀ ਸਹੀਆਂ, AK-47 ਦੀਆਂ ਵੀ, 94 ਦੀ ਸਿਫ ਦੀਆਂ ਵੀ ਗੋਲੀਆਂ ਸਹੀਆਂ, ਪਰ ਅਸੀਂ ਆਪਣੀ ਜ਼ੁਬਾਨ, ਆਪਣੀ ਆਵਾਜ਼ ਹਮੇਸ਼ਾ ਬੁਲੰਦ ਰੱਖੀ ਹੈ ਪੰਜਾਬ ਦੀ ਸ਼ਾਂਤੀ ਲਈ, ਹਿੰਦੁਸਤਾਨ ਦੀ ਤਰੱਕੀ ਦੇ ਲਈ। ਅੱਜ ਵੀ ਅਸੀਂ ਸਾਫ਼ ਗੱਲ ਕਹਿਣਾ ਚਾਹੁੰਦੇ ਹਾਂ, ਬਿਲਕੁਲ ਹਿੰਦੂ ਸੰਗਠਨ ਜਲਦੀ ਹੀ ਲੁਧਿਆਣਾ ਸ਼ਹਿਰ ਦੇ ਵਿੱਚ ਮੀਟਿੰਗ ਕਰਨ ਜਾ ਰਹੇ ਆ, ਆਪਣੇ ਹਿੰਦੂ ਸਮਾਜ ਦੀ ਆਵਾਜ਼ ਬੁਲੰਦ ਕਰਨ ਲਈ, ਆਪਣੇ ਪੰਜਾਬ ਦੀ, ਆਪਣੇ ਸਨਾਤਨ ਧਰਮ ਦੀ ਰੱਖਿਆ ਦੇ ਲਈ ਅਸੀਂ ਲੋਕ ਹਿੰਦੂ ਸ਼ਕਤੀ ਮਾਰਚ ਕੱਢਣ ਜਾ ਰਹੇ ਹਾਂ।
ਸੋ ਤੁਸੀਂ ਅੱਜ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਮੁਲਾਕਾਤ ਕੀਤੀ, ਸੋ ਉਸ ਤੋਂ ਬਾਅਦ ਕੀ ਨਤੀਜਾ ਨਿਕਲਿਆ, ਉਹਨਾਂ ਨੇ ਕੀ ਤੁਹਾਨੂੰ ਵਿਸ਼ਵਾਸ ਦਿਵਾਇਆ?
ਉਹਨਾਂ ਨੇ ਅਸੀਂ ਦੋਸ਼ੀ ਤੇ ਕਾਰਵਾਈ ਕਰਨ ਦੀ ਗੱਲ ਕੀਤੀ ਵੀ ਇਹਨੂੰ ਪ੍ਰੋਪਰ ਸਜ਼ਾ ਹੋਣੀ ਚਾਹੀਦੀ ਹੈ। ਇਸ ਕੇਸ ਦੇ ਵਿੱਚ ਜਿਹੜਾ ਦੋਸ਼ੀ ਹੈ, ਜਿਹੜੇ ਨਿਹੰਗ ਬਾਣੇ ਦੇ ਵਿੱਚ ਲੋਕਾਂ ਜਿਹੜੇ ਚੋਰ ਨੇ, ਜਿਹੜੇ ਨਿਹੰਗ ਬਾਣੇ ਚੋਰ ਨੇ, ਨਸ਼ੇੜੀਏ ਨੇ, ਵੀ ਇਹਨਾਂ ਨੂੰ ਅੰਜਾਮ ਤੱਕ ਪਹੁੰਚਾਇਆ ਜਾਵੇ, ਵੀ ਕੋਰਟ ਦੇ ਵਿੱਚ ਜਲਦ ਤੋਂ ਜਲਦ ਇਹਨਾਂ ਦੇ ਖਿਲਾਫ ਕਾਰਵਾਈ ਪ੍ਰੋਸੀਡ ਹੋਵੇ ਤਾਂ ਕਿ ਪੂਰੀ ਬਿਆਨਬਾਜ਼ੀ ਹੋ ਕੇ ਉਸ ਤੋਂ ਬਾਅਦ ਇਹਨੂੰ ਸਜ਼ਾ ਤੱਕ ਪਹੁੰਚਾਇਆ ਜਾਵੇ। ਬਸ।
ਸੋ ਸਾਡੇ ਨਾਲ ਚੰਦਰਕਾਂਤ ਚੱਢਾ ਵੀ ਮੌਜੂਦ ਨੇ। ਚੰਦਰਕਾਂਤ ਜੀ, ਅੱਜ ਮੀਟਿੰਗ ਕੀਤੀ ਗਈ ਹੈ ਸੀਪੀ ਦਫ਼ਤਰ ਦੇ ਵਿੱਚ ਕਮਿਸ਼ਨਰ ਆਫ ਪੁਲਿਸ ਦੇ ਨਾਲ, ਸੋ ਕਿਵੇਂ ਵੇਖਦੇ ਹੋ, ਕੀ ਲੱਗਦਾ ਹੈ ਅੱਗੇ ਜਿਹੜਾ ਸਿੱਖ ਹਿੰਦੂ ਭਾਈਚਾਰੇ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਕੀਤੀ ਜਾ ਰਹੀ ਹੈ, ਉਹਨਾਂ ਨੂੰ ਰੋਕਿਆ ਜਾਏਗਾ?
ਦੇਖੋ, ਪਹਿਲੀ ਗੱਲ ਤਾਂ ਇਹ ਲੁਧਿਆਣੇ ਦੇ ਵਿੱਚ ਜਿਹੜਾ Shiv Sena ਦੇ ਸਾਡੇ ਆਗੂ ਸੰਦੀਪ ਥਾਪੜ ਗੋਰਾ ਜੀ ਤੇ ਹਮਲਾ ਹੋਇਆ। ਇਹ ਹਮਲਾ ਕੇਵਲ ਥਾਪੜ ਸਾਹਿਬ ਤੇ ਨਹੀਂ, ਇਹ ਹਮਲਾ ਕੇਵਲ Shiv Sena ਤੇ ਨਹੀਂ, ਇਹ ਇੱਕ ਹਮਲਾ ਸਾਡੀ ਹਿੰਦੂ ਸਮਾਜ ਨੂੰ ਕਿਤੇ ਨਾ ਕਿਤੇ ਢਾਹ ਲਾਉਣ ਦਾ ਪ੍ਰਯਾਸ ਹੈ ਔਰ ਪਹਿਲੀ ਵਾਰ ਨਹੀਂ ਹੈ। ਅੱਜ ਸਾਰੇ ਹਿੰਦੂ ਸੰਗਠਨਾਂ ਨੇ ਇਕਜੁੱਟ ਹੋ ਕੇ, ਇੱਕ ਆਵਾਜ਼ ਬਣ ਕੇ ਲੁਧਿਆਣਾ ਦੇ ਮਾਨਯੋਗ ਪੁਲਿਸ ਕਮਿਸ਼ਨਰ ਨੂੰ ਮਿਲ ਕੇ ਆਪਦੀ ਵਿਅਥਾ ਦੱਸੀ ਹੈ। ਔਰ ਜਦੋਂ ਵੀ ਪੰਜਾਬ ਦੇ ਅੰਦਰ ਕਿਸੇ ਵੀ Shiv Sena ਆਗੂ ਜਾਂ ਹਿੰਦੂ ਆਗੂ ਨਾਲ ਕੋਈ ਇਸ ਤਰੀਕੇ ਦੀ ਘਟਨਾ ਹੁੰਦੀ ਹੈ, ਉਹਨੂੰ ਸ਼ੈਲਟਰ ਦੇਣ ਲਈ ਕਿਤੇ ਨਾ ਕਿਤੇ ਵਿਦੇਸ਼ਾਂ 'ਚੋਂ ਜਾਂ ਇੱਥੇ ਕੁਝ ਕੱਟੜਪੰਥੀ ਇਮੀਡੀਏਟਲੀ ਵੀਡੀਓਜ਼ ਪਾ ਕੇ, ਫੋਟੋਜ਼ ਪਾ ਕੇ ਉਹਨਾਂ ਨੂੰ ਸ਼ੈਲਟਰ ਦਿੰਦੇ ਆ। ਕੋਈ ਫਾਈਨੈਂਸ਼ੀਅਲੀ ਮਦਦ ਕਰਦਾ, ਕੋਈ ਕਾਨੂੰਨੀ ਸਹਾਇਤਾ ਦੇਣ ਦੀ ਗੱਲ ਕਰਦਾ। ਅਸੀਂ ਕਹਿੰਦੇ ਆ ਵੀ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਹਿਣਾ ਲਾਜ਼ਮੀ ਹੋਣਾ ਚਾਹੀਦਾ, ਕਾਨੂੰਨ ਸਭ ਲਈ ਇੱਕ ਹੋਣਾ ਚਾਹੀਦਾ। ਕਿਆ ਕਰੀਏ, ਕਿਸੇ Shiv Sena ਆਗੂ ਨੇ, ਚਾਹੇ ਕੋਈ Shiv Sena ਦਾ ਆਗੂ ਹੋਵੇ, ਚਾਹੇ ਹੋਰ ਹਿੰਦੂ ਸਮਾਜ ਨਾਲ ਸੰਬੰਧਿਤ ਕੋਈ ਵਿਅਕਤੀ ਹੋਵੇ, ਜੇ ਕਿਸੇ ਕਾਨੂੰਨ ਦੀ ਉਲੰਘਣਾ ਕਰਦੇ ਕੋਈ ਜੁਰਮ ਸਾਬਤ ਹੋ ਜਾਂਦਾ ਜਾਂ ਕਿਸੇ ਮੁਕੱਦਮੇ 'ਚੋਂ ਅੰਦਰ ਜਾਂਦਾ ਜੇਲ੍ਹ ਦੇ, ਕੋਈ ਪੁਲਿਸ ਮੁਕੱਦਮਾ ਦਰਜ ਕਰਦੀ ਹੈ, ਕਿਆ ਕਦੀ ਅਸੀਂ ਉਹਨੂੰ ਸ਼ੈਲਟਰ ਦਿੱਤਾ? ਅਸੀਂ ਹਮੇਸ਼ਾ ਗਲਤ ਨੂੰ ਗਲਤ ਕਿਹਾ। ਤਾਂ ਇਹ ਕਿਹੜੀ ਪੰਜਾਬ ਦੇ ਵਿੱਚ ਰਵਾਇਤ ਚੱਲ ਪਈ ਹੈ ਨਵੀਂ? ਮੈਂ ਤਾਂ ਸਮਝਦਾ ਜਿਹਨੂੰ ਕੋਈ ਕਾਰੋਬਾਰ ਨਹੀਂ ਹੈ, ਜਿਹਦੇ ਘਰ ਦੀ ਰੋਟੀ ਨਹੀਂ ਚੱਲਦੀ, ਉਹ ਕਿਤੇ ਨਾ ਕਿਤੇ ਹਿੰਦੂ ਆਗੂ ਨੂੰ ਇਸ ਤਰੀਕੇ ਨਾਲ ਕਤਲੇਆਮ ਕਰਨ ਦਾ ਪ੍ਰਯਾਸ ਕਰਦਾ। ਉਹਨੂੰ ਪਤਾ ਬਾਅਦ 'ਚ ਮੇਰੀ ਤਨਖਾਹ ਵੀ ਪੱਕੀ ਲੱਗ ਜਾਣੀ ਹੈ, ਮੈਨੂੰ ਸਿੱਖ ਕੱਟੜਪੰਥੀ ਜਿਹੜੇ ਨੇ ਉਹ ਬਾਹਰੋਂ ਪੈਸਾ ਵੀ ਭੇਜਣਗੇ, ਉਹਦੇ ਪਰਿਵਾਰ ਨੂੰ ਪਾਲਣ ਦਾ ਜਿਹੜਾ ਉਹ ਬੰਦੋਬਸਤ ਵੀ ਹੋ ਜਾਣਾ। ਕਿਉਂਕਿ ਦੇਖੋ, ਅੱਜ ਤੋਂ 2 ਸਾਲ ਪਹਿਲਾਂ ਜਦੋਂ ਅੰਮ੍ਰਿਤਸਰ 'ਚ ਹਿੰਦੂ ਨੇਤਾ ਸੁਧੀਰ ਸੂਰੀ ਦੀ ਹੱਤਿਆ ਹੋਈ, ਉਹਦੇ ਕਤਲੇਆਮ ਕਰਨ ਵਾਲੇ ਸੰਦੀਪ ਸੰਨੀ ਦੇ ਉੱਤੇ ਕਿਸ ਤਰੀਕੇ ਨਾਲ ਫੁੱਲਾਂ ਦੀ ਮਾਲਾ ਪਾ ਕੇ, ਫੁੱਲ ਬਰਸਾ ਕੇ ਉਹਦਾ ਕਚਹਿਰੀ ਸਵਾਗਤ ਹੁੰਦਾ, ਕਿਸ ਤਰੀਕੇ ਨਾਲ ਉਹਦੇ ਪਰਿਵਾਰ ਦੀ ਫਾਈਨੈਂਸ਼ੀਅਲੀ ਮਦਦ ਕਰਨ ਲਈ ਵਿਦੇਸ਼ਾਂ ਤੋਂ ਜਾਂ ਇੱਥੋਂ ਕੱਟੜਪੰਥੀ ਤਿਆਰ ਹੋ ਜਾਂਦੇ, ਕਿਸ ਤਰੀਕੇ ਨਾਲ ਉਹਦੇ ਪਰਿਵਾਰ ਨੂੰ ਗੁਰੂ ਘਰਾਂ ਦੇ ਵਿੱਚ ਸਨਮਾਨ ਕੀਤਾ ਜਾਂਦਾ। ਇਹ ਜਿਹੜੀ ਰਵਾਇਤ ਹੈ, ਇਹ ਪੰਜਾਬ 'ਚ ਭਾਈਚਾਰਕ ਸਾਂਝ ਨੂੰ ਢਾਹ ਲਾਉਂਦੀ ਹੈ। ਇਹਨੂੰ ਰੋਕਣ ਦੇ ਲਈ ਅੱਜ ਸੀਪੀ ਸਾਹਿਬ ਨੂੰ ਮਿਲਿਆ ਕਿ ਇਸ ਥਾਪੜ ਸਾਹਿਬ ਦੇ ਕੇਸ ਨੂੰ ਲੈ ਕੇ ਇੱਕ ਐਗਜ਼ਾਮਪਲ ਸੈੱਟ ਕੀਤੀ ਜਾਏ, ਇੱਕ ਐਸੀ ਉਦਾਹਰਨ ਪੇਸ਼ ਕੀਤੀ ਜਾਏ ਜਿਹਦੇ ਨਾਲ ਪੰਜਾਬ 'ਚ ਕੋਈ ਵੀ ਜਿਹੜਾ ਭਾਈਚਾਰਾ ਵਾ ਉਹ ਮਾਹੌਲ ਖਰਾਬ ਕਰਨ ਦੀ ਸੋਚ ਵੀ ਨਾ ਸਕੇ।
ਬੇਹੱਦ ਮੰਦਭਾਗਾ ਜੋ ਸੰਦੀਪ ਥਾਪਰ ਦੇ ਨਾਲ ਹੋਇਆ, ਜੋ ਉਹਨਾਂ ਦੇ ਨਾਲ ਵਰਤਾਰਾ ਵਾਪਰਿਆ, ਪਰ ਕੀ ਲੱਗਦਾ ਕਿ ਹੁਣ ਸਾਨੂੰ ਵੀ ਸੁਚੇਤ ਹੋਣਾ ਪਏਗਾ, ਜੋ ਹੇਟ ਸਪੀਚ ਸੋਸ਼ਲ ਮੀਡੀਆ ਤੇ ਹੋ ਰਹੀ ਹੈ ਉਹ ਤੋਂ ਗੁਰੇਜ਼ ਕਰਨਾ ਪਏਗਾ, ਔਰ ਜੋ ਪ੍ਰਸ਼ਾਸਨ ਨੇ ਫੈਸਲਾ ਲਿੱਤਾ ਕਿ ਜਿਹੜੇ ਹੇਟ ਸਪੀਚ ਕਰਨਗੇ ਉਹਨਾਂ ਤੇ ਐਕਸ਼ਨ ਲਿੱਤਾ ਜਾਏਗਾ, ਉਸ ਨੂੰ ਕਿਵੇਂ ਵੇਖਦੇ ਹੋ?
ਪਹਿਲੀ ਗੱਲ ਤਾਂ ਹੇਟ ਸਪੀਚ ਦੀ ਡੈਫੀਨੇਸ਼ਨ ਹੋਣੀ ਚਾਹੀਦੀ ਹੈ ਵੀ ਹੇਟ ਸਪੀਚ ਹੈ ਕੀ ਹੈ। ਕਿਆ ਕੋਈ Shiv Sena ਆਗੂ ਦੇਸ਼ ਦੇ ਖਿਲਾਫ ਬੋਲ ਰਿਹਾ ਜਾਂ ਉਹ ਕਿਸੇ ਮਜ਼ਹਬ ਦੇ ਖਿਲਾਫ ਬੋਲ ਰਿਹਾ? ਇੱਕ ਪਾਸੇ ਅਸੀਂ ਕਹਿੰਦੇ ਹਾਂ ਅੱਤਵਾਦ ਦਾ ਕੋਈ ਧਰਮ ਨਹੀਂ, ਫਿਰ ਅੱਤਵਾਦ ਦੀ ਜਦੋਂ ਗੱਲ ਹੁੰਦੀ ਹੈ ਉਹਨੂੰ ਧਰਮ ਦੇ ਨਾਲ ਕਿਉਂ ਜੋੜਿਆ ਜਾਂਦਾ? ਜਦੋਂ ਅਸੀਂ ਇੱਕ ਆਰੋਪੀ ਦੀ ਗੱਲ ਕਰਦੇ ਹਾਂ ਤਾਂ ਉਹਨੂੰ ਧਰਮ ਦੇ ਨਾਲ ਕਿਉਂ ਜੋੜਿਆ ਜਾਂਦਾ? ਉਹ ਸਾਰਾ ਧਰਮ ਕਿੱਦਾਂ ਬਣ ਜਾਂਦਾ? ਇਸ ਚੀਜ਼ ਦੀ ਡੈਫੀਨੇਸ਼ਨ ਹੋਣੀ ਜ਼ਰੂਰੀ ਹੈ। ਕੋਈ ਵੀ Shiv Sena ਸੰਗਠਨ ਜਿਹੜਾ ਉਹ ਅੱਤਵਾਦ ਦੇ ਖਿਲਾਫ ਗੱਲ ਕਰਦਾ, ਲੇਕਿਨ ਕੁਝ ਲੋਕ ਬੜੀ ਪੱਕੇ ਸ਼ੜਯੰਤਰ ਦੇ ਤਹਿਤ ਉਹਨੂੰ ਧਰਮ ਨਾਲ ਜੋੜ ਕੇ ਡਿਵਰਟ ਕਰਨ ਦਾ ਪ੍ਰਯਾਸ ਕਰਦੇ ਆ। ਉਸ ਗੱਲ ਨੂੰ ਲੈ ਕੇ ਵੀ ਪ੍ਰਸ਼ਾਸਨ ਨੂੰ ਕੋਈ ਨਕੇਲ ਕੱਸਣ ਦਾ ਬੰਦੋਬਸਤ ਕਰਨਾ ਚਾਹੀਦਾ।
ਸਮਾਂ ਦੇਣ ਲਈ ਸ਼ੁਕਰੀਆ। ਸੋ ਬਿਲਕੁਲ ਇਹਨਾਂ ਨੇ ਆਪਣੀਆਂ ਮੰਗਾਂ ਜਿਹੜੀਆਂ ਅੱਜ ਪ੍ਰਸ਼ਾਸਨ ਅੱਗੇ ਰੱਖੀਆਂ।
ਔਰ ਜਿਹੜੇ ਮਾਣਯੋਗ ਕਮਿਸ਼ਨਰ ਆਫ ਪੁਲਿਸ ਨੇ ਕੁਲਦੀਪ ਚਹਿਲ, ਉਹਨਾਂ ਨਾਲ ਮੁਲਾਕਾਤ ਕੀਤੀ ਔਰ ਉਹਨਾਂ ਨੂੰ ਇਹ ਸਾਰੀ ਜਿਹੜੀ ਗੱਲਬਾਤ ਆ ਦੱਸੀ ਕਿ ਜੋ ਵੀ ਇਹਨਾਂ ਦੇ ਨਾਲ ਵਰਤਾਰਾ ਵਾਪਰਿਆ, ਉਸ ਉੱਪਰ ਸਖਤ ਐਕਸ਼ਨ ਜਿਹੜਾ ਪ੍ਰਸ਼ਾਸਨ ਨੂੰ ਲੈਣਾ ਚਾਹੀਦਾ। ਔਰ ਉਸ ਦੇ ਨਾਲ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਅਸੀਂ ਹਮੇਸ਼ਾ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ, ਜਿਹੜੇ ਸਮਾਜ ਦੇ ਖਿਲਾਫ ਲੋਕ ਨੇ, ਉਹਨਾਂ ਦੇ ਖਿਲਾਫ ਬੋਲਦੇ ਹਾਂ, ਬਾਕੀ ਧਰਮ ਦੇ ਨਾਲ ਸਾਡਾ ਕੋਈ ਵੀ ਮਸਲਾ ਜਾਂ ਕੋਈ ਵੀ ਰੌਲਾ ਨਹੀਂ ਹੈ। ਕੈਮਰਾਮੈਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, ਲੁਧਿਆਣਾ ਟਾਈਮਜ਼।